Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਪੰਜਾਬੀ ਨੌਜਵਾਨਾਂ ਦੇ ਲਈ ਇੱਕ ਬਹੁਤ ਖੁਸ਼ਖਬਰੀ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਵੱਡਾ ਤੋਹਫਾ ਦੇਣ ਜਾ ਰਹੀ ਹੈ ਪੰਜਾਬ ਸਰਕਾਰ। ਸਰਕਾਰੀ ਨੌਕਰੀਆਂ ਨਿਕਲੀਆਂ ਨੇ ਵੱਖੋ-ਵੱਖ ਅਹੁਦਿਆਂ ਦੇ ਉੱਪਰ। ਜੀ ਹਾਂ, ਦੱਸ ਦਈਏ ਕਿ ਪੰਜਾਬੀ ਨੌਜਵਾਨ ਜੋ ਪੇਪਰਾਂ ਦੀ ਤਿਆਰੀ ਕਰ ਰਿਹਾ, ਜੋ ਜੌਬਸ ਲੈਣ ਦੇ ਲਈ ਇੰਸਟੀਚਿਊਟ ਦੇ ਵਿੱਚ ਕੋਚਿੰਗ ਲੈ ਰਿਹਾ, ਉਹਨਾਂ ਦੇ ਲਈ ਬਹੁਤ ਖੁਸ਼ੀ ਦੀ ਖਬਰ ਹੈ। ਦੱਸ ਦਈਏ ਕਿ ਪੰਜਾਬੀ ਨੌਜਵਾਨਾਂ ਨਾਲ ਜੁੜੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ। ਦੱਸ ਦਈਏ ਕਿ ਸਰਕਾਰੀ ਨੌਕਰੀਆਂ ਨਿਕਲੀਆਂ ਨੇ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਵਿੱਚ ਸਰਕਾਰੀ ਨੌਕਰੀਆਂ ਨਿਕਲੀਆਂ ਨੇ, ਅਪਲਾਈ ਕਰ ਸਕਦੇ ਹੋ ਤੁਸੀਂ। ਤਾਂ ਦੱਸ ਦਈਏ ਕਿ ਬਾਰ੍ਹਵੀਂ ਪਾਸ ਜਿਹੜਾ ਵੀ ਵਿਅਕਤੀ ਆ, ਉਹ ਅਪਲਾਈ ਕਰ ਸਕਦਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਯਾਨੀ ਕਿ P S P C L ਦੇ ਵਿੱਚ ਭਰਤੀਆਂ ਜਿਹੜੀਆਂ ਨੇ ਨਿਕਲੀਆਂ ਨੇ, ਵੱਖ-ਵੱਖ ਅਹੁਦਿਆਂ ਦੇ ਉੱਪਰ ਚਾਰ ਸੌ ਤੇਤੀ ਭਰਤੀਆਂ ਨੇ। ਜੀ ਹਾਂ, ਦੱਸ ਦਈਏ ਕਿ P S P C L board ਦੇ ਵਿੱਚ ਚਾਰ ਸੌ ਤੇਤੀ ਭਰਤੀਆਂ ਨਿਕਲੀਆਂ ਨੇ ਤੇ ਏਜ ਲਿਮਟ ਜਿਹੜੀ ਰੱਖੀ ਗਈ ਹੈ ਇਸ ਦੇ ਵਿੱਚ ਸੈਂਤੀ ਸਾਲ ਤੱਕ। ਜੀ ਹਾਂ, ਦੱਸ ਦਈਏ ਕਿ ਏਜ ਲਿਮਟ ਹੈ ਸੈਂਤੀ ਸਾਲ ਦੀ ਤੇ ਬਾਰ੍ਹਵੀਂ ਪਾਸ ਵੀ ਅਪਲਾਈ ਕਰ ਸਕਦੇ ਨੇ। ਜਿਹੜੇ ਜਿਹੜੇ ਬਾਰ੍ਹਵੀਂ ਪਾਸ ਨੇ, ਜਿਹੜੇ ਗ੍ਰੈਜੂਏਸ਼ਨ ਨਹੀਂ ਕੀਤੀ, ਜਿਨ੍ਹਾਂ ਨੇ ਗ੍ਰੈਜੂਏਟ ਨਹੀਂ ਹੈਗੇ, ਉਹ ਵੀ ਪਾਸ ਬਾਰ੍ਹਵੀਂ ਪਾਸ ਨੇ ਤਾਂ ਉਹ ਵੀ ਅਪਲਾਈ ਜਿਹੜਾ ਕਰ ਸਕਦੇ ਆ। ਦੇਖ ਸਕਦੇ ਹੋ ਤੁਸੀਂ, ਆਹ P S P C L ਦੇ ਵੱਲੋਂ ਜਿਹੜਾ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ, ਤਾਂ ਖੁਸ਼ਖਬਰੀ ਹੈਗੀ। ਤਾਂ ਦੱਸ ਦਈਏ ਕਿ ਦੇਖ ਸਕਦੇ ਹੋ ਤੁਸੀਂ, ਛੱਬੀ ਤਰੀਕ ਤੱਕ ਲਾਸਟ ਡੇਟ ਹੈਗੀ ਅਪਲਾਈ ਕਰਨ ਦੀ ਆਨਲਾਈਨ, ਤੇ ਇਹ ਆਨਲਾਈਨ ਫਾਰਮ ਜਿਹੜੇ ਆ ਇਹ ਪੰਜ ਨੂੰ ਆ ਜਾਣਗੇ, ਪੰਜ ਤਿੰਨ ਯਾਨੀ ਕਿ ਪੰਜ ਮਾਰਚ ਨੂੰ ਆ ਜਾਣਗੇ। ਤੇ ਉਸ ਤੋਂ ਬਾਅਦ ਛੱਬੀ ਤੱਕ ਜਿਹੜਾ ਲਾਸਟ ਡੇਟ ਆ, ਛੱਬੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਵੈਬਸਾਈਟ ਦੇਖ ਸਕਦੇ ਹੋ P C L ਦੀ। ਜੀ ਹਾਂ, ਦੱਸ ਦਈਏ ਕਿ P S P C L ਦੀ ਜਿਹੜੀ ਵੈਬਸਾਈਟ ਆ, W W W dot P S P C L dot in ਦੇ ਉੱਪਰ ਜਾ ਕੇ ਅਪਲਾਈ ਕਰ ਸਕਦੇ ਹੋ। ਰਿਕਰੂਟਮੈਂਟ ਟੈਬ ਜਿਹੜਾ ਹੋਊਗਾ, ਉਸ ਦੇ ਉੱਪਰ ਕਲਿੱਕ ਕਰਕੇ ਟੈਬ ਖੋਲ ਕੇ ਸਾਰਾ ਕੁਝ ਆਪਣੀ ਜਿਹੜੀ ਡਿਟੇਲਸ ਹੈ ਤੁਸੀਂ ਭਰ ਸਕਦੇ ਹੋ। ਤੇ ਇਸ ਤੋਂ ਬਾਅਦ ਛੱਬੀ ਤਰੀਕ ਲਾਸਟ ਹੈ। ਜੀ ਹਾਂ, ਦੱਸ ਦਈਏ ਕਿ ਇਹ ਗੱਲ ਦੇਖਣ ਵਾਲੀ ਹੈ, ਇਹ ਗੱਲ ਧਿਆਨ ਦੇ ਵਿੱਚ ਰੱਖਣ ਵਾਲੀ ਹੈ ਕਿ ਛੱਬੀ ਮਾਰਚ ਲਾਸਟ ਡੇਟ ਹੈ। ਇੱਥੋਂ ਤੱਕ ਤੁਸੀਂ ਜਿਹੜਾ ਇਸ ਵੈਬਸਾਈਟ ਦੇ ਉੱਪਰ ਜਾ ਕੇ ਆਨਲਾਈਨ ਅਪਲਾਈ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਇਸ ਤੋਂ ਬਾਅਦ ਫਿਰ ਹਾਲਾਂਕਿ ਜਿਹੜੀਆਂ ਡੇਟਸ ਨੇ ਇਹ ਐਕਸਟੈਂਡ ਹੋ ਜਾਂਦੀ ਹੈ, ਵੱਧ ਜਾਂਦੀਆਂ ਨੇ, ਪਰ ਤੁਸੀਂ ਵਧਣ ਦਾ ਇੰਤਜ਼ਾਰ ਨਹੀਂ ਕਰਨਾ। ਤੁਸੀਂ ਜਿਹੜਾ ਛੱਬੀ ਤੋਂ ਪਹਿਲਾਂ ਪਹਿਲਾਂ ਜਾ ਕੇ ਰਿਕਰੂਟਮੈਂਟ ਟੈਬ ਦੇ ਉੱਪਰ ਕਲਿੱਕ ਕਰਨਾ P S P C L ਦੀ ਵੈਬਸਾਈਟ ਦੇ ਵਿੱਚ ਜਾ ਕੇ, ਤੇ ਇਸ ਤੋਂ ਬਾਅਦ ਆਪਣੀ ਡਿਟੇਲਸ ਸਾਰੀ ਭਰਨੀ ਹੈ। ਤੇ ਫਿਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਜਿਹੜੀ ਫੀਸ ਭਰਨੀ ਹੋਊਗੀ ਉਹ ਕੋਈ ਵੀ ਤਰੀਕਾ ਹੋ ਸਕਦਾ, ਚਾਹੇ ਬੈਂਕ ਦੇ ਵਿੱਚ ਚਲਾਨ ਜਮ੍ਹਾਂ ਕਰਾਓ, ਚਾਹੇ ਫਿਰ ਆਨਲਾਈਨ ਪੇਮੈਂਟ ਕਰੋ। ਤਾਂ ਉਹ ਸਭ ਨੂੰ ਲੈ ਕੇ ਜਿਹੜਾ ਤੁਸੀਂ ਇਸ ਵੈਬਸਾਈਟ ਦੇ ਉੱਪਰ ਜਾ ਕੇ ਕੰਟੈਕਟ ਕਰ ਸਕਦੇ ਹੋ ਰਿਕਰੂਟਮੈਂਟ ਟੈਬ ਦੇ ਉੱਪਰ। ਤਾਂ ਦੱਸ ਦਈਏ ਕਿ ਪੰਜਾਬੀ ਮੁੰਡਿਆਂ ਦੇ ਲਈ ਖੁਸ਼ਖਬਰੀ ਹੈ, ਜਿੱਥੇ ਬੇਰੁਜ਼ਗਾਰੀ ਲਗਾਤਾਰ ਵੱਧ ਰਹੀ ਹੈ। ਜੇ ਉੱਥੇ ਚਲੋ ਚਾਰ ਸੌ ਤੇਤੀ ਪੋਸਟਾਂ ਆਉਂਦੀਆਂ, ਜਿਹੜਾ ਉਹ ਵੀ ਫਿਰ ਕਹਿੰਦੇ ਹੁੰਦੇ ਆ ਕਿ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਤਾਂ ਤੁਸੀਂ ਉਹ ਵੀ ਜਿਹੜਾ ਵਰਤ ਸਕਦੇ ਹੋ। ਇੱਥੇ ਵੀ ਜਿਹੜਾ ਤੁਸੀਂ ਆਪਦਾ ਅਪਲਾਈ ਕਰ ਸਕਦੇ ਹੋ ਤੇ ਇਸ ਤੋਂ ਬਾਅਦ ਜੌਬਸ ਲੈ ਸਕਦੇ ਹੋ। ਸਰਕਾਰੀ ਨੌਕਰੀ ਨਿਕਲੀ ਹੈ, ਪੇ ਸਕੇਲ ਵੀ ਵਧੀਆ ਹੋਏਗਾ। ਤਾਂ ਦੱਸ ਦਈਏ ਕਿ ਵੱਖੋ ਵੱਖਰੇ ਡਿਪਾਰਟਮੈਂਟਸ ਦੇ ਵਿੱਚ, ਜੀ ਹਾਂ, ਦੱਸ ਦਈਏ ਕਿ P S P C L ਦੇ ਵਿੱਚ ਵੱਖੋ ਵੱਖਰੇ ਡਿਪਾਰਟਮੈਂਟਸ ਦੇ ਵਿੱਚ ਜਿਹੜੀਆਂ ਇਹ ਪੋਸਟਾਂ ਨੇ ਨਿਕਲੀਆਂ ਨੇ। ਤਾਂ ਦੱਸ ਦਈਏ ਕਿ ਚਾਰ ਸੌ ਤੇਤੀ ਪੋਸਟਾਂ ਨੇ ਤੇ ਏਜ ਲਿਮਿਟ ਇਸ ਦੇ ਵਿੱਚ ਰੱਖੀ ਗਈ ਹੈ ਸੈਂਤੀ ਸਾਲ। ਸੈਂਤੀ ਸਾਲ ਤੱਕ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ ਤੇ ਬਾਅਦ ਦੇ ਵਿੱਚ ਜਿਹੜਾ ਕੋਟਾ ਹੁੰਦਾ, ਕੋਟੇ ਦੇ ਹਿਸਾਬ ਨਾਲ ਵੀ ਸਾਰਾ ਕੁਝ ਰਿਲੀਫ ਮਿਲਦੀ ਰਹਿੰਦੀ ਹੈ, ਚਾਹੇ ਉਹ ਫੀਸ ਨੂੰ ਲੈ ਕੇ ਹੋਵੇ ਜਾਂ ਫਿਰ ਲਾਸਟ ਡੇਟ ਨੂੰ ਲੈ ਕੇ ਹੋਵੇ ਜਾਂ ਫਿਰ ਉਹ ਏਜ ਗੈਪ ਨੂੰ ਲੈ ਕੇ ਹੋਵੇ। ਤਾਂ ਦੱਸ ਦਈਏ ਕਿ ਅਠਾਰਾਂ ਜਿਹੜਾ ਅਠਾਰਾਂ ਆ ਗਿਆ, ਸੌਰੀ, ਬਾਰ੍ਹਵੀਂ ਪਾਸ ਜਿਹੜੇ ਤੁਸੀਂ ਹੈਗੇ ਹੋ ਤਾਂ ਬਾਰ੍ਹਵੀਂ ਪਾਸ ਵੀ ਅਪਲਾਈ ਕਰ ਸਕਦੇ ਹੋ। ਗ੍ਰੈਜੂਏਸ਼ਨ ਜਿਨ੍ਹਾਂ ਨੇ ਨਹੀਂ ਵੀ ਕੀਤੀ, ਉਹਨਾਂ ਦੇ ਲਈ ਵੀ ਇੱਕ ਸੁਨਹਿਰੀ ਮੌਕਾ ਕਹਿ ਸਕਦੇ ਹਾਂ, ਕਿਉਂਕਿ ਜਿਸ ਹਿਸਾਬ ਦੇ ਨਾਲ ਬੇਰੁਜ਼ਗਾਰੀ ਇੰਨੀ ਜ਼ਿਆਦਾ ਵਧੀ ਹੋਈ ਆ, ਉੱਥੇ ਜੇ ਚਾਰ ਸੌ ਤੇਤੀ ਪੋਸਟਾਂ ਆਉਂਦੀਆਂ ਤਾਂ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਚੰਗੀ ਗੱਲ ਹੈ। ਤਾਂ ਤੁਸੀਂ